ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਪਿੰਡ ਰੰਜੀ ਵਾਲੇ ਤੋਂ ਇੱਕ ਟੀਮ ਜਿਹੜੀ ਹੈਗੀ ਇੱਥੇ ਪਹੁੰਚੀ ਆ। ਦੂਜੀ ਟੀਮ ਕਿੱਥੇ ਕੁ ਹੈ ਜੀ? ਪਿੱਛੇ ਹੈ ਜੀ। ਚਲੋ, ਮੈਂ ਦੱਸਣਾ ਚਾਹੂੰਗਾ ਕਿ ਹਰ ਮੀਟਿੰਗ ਦੇ ਵਿੱਚ ਦੋ ਸੁਝਾਅ ਮੇਰੇ ਜ਼ਰੂਰੀ ਹੁੰਦੇ ਆ। ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ, ਉਹਨਾਂ ਨੇ ਸਾਡੇ ਲਈ ਸੰਘਰਸ਼ ਕਰਕੇ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਘਰ ਪ੍ਰਾਪਰਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ। ਸੰਵਿਧਾਨ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਰੋਜੀ ਰੋਟੀ, ਕੱਪੜਾ, ਮਕਾਨ ਨੂੰ ਸੋਧ ਕਰਕੇ ਦੋ ਹਜ਼ਾਰ ਪੰਜ 'ਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਇੱਕ ਕਾਨੂੰਨ ਬਣਾਇਆ ਸੀ ਤੁਹਾਡਾ, ਕਿ ਨਰੇਗਾ ਦਾ ਜਿਹਨੂੰ ਤੁਸੀਂ ਕਹਿੰਦੇ ਹੋ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਬਣਿਆ, ਦੋ ਹਜ਼ਾਰ ਪੱਚੀ ਦੇ ਵਿੱਚੋਂ ਇੱਕ ਮਹੀਨਾ ਘੱਟ ਰਹਿ ਗਿਆ ਔਰ ਵੀਹ ਸਾਲ ਹੋ ਜਾਣੇ ਆ। ਵੀਹਾਂ ਸਾਲਾਂ ਦੇ ਵਿੱਚ ਸਾਡੇ ਲੋਕਾਂ ਨੂੰ ਕੰਮ ਜਿਹੜਾ ਹੈਗਾ ਨਹੀਂ ਮਿਲਿਆ। ਸਰਕਾਰ ਨੇ ਜ਼ਿੰਮੇਵਾਰੀ ਲਾਈ ਸੀਗੀ ਕਿ ਜਿਹੜੇ ਲੋਕ ਹੱਥ ਜੋੜ ਕੇ ਆ ਕੇ ਵੋਟ ਮੰਗਦੇ ਆ, ਉਹ ਲੋਕਾਂ ਦਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਗੇ, ਪਬਲਿਕ ਦਾ ਸੰਵਿਧਾਨ ਲਾਗੂ ਕਰਨਗੇ, ਪਬਲਿਕ ਦਾ ਜਿਹੜਾ ਹੈਗਾ ਵਿਕਾਸ ਲਾਗੂ ਕਰਨਗੇ ਤੇ ਪਬਲਿਕ ਦੇ ਹੱਕ ਜਿਹੜੇ ਹੈਗੇ ਆ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ। ਤਾਂ ਉਹਨਾਂ ਲੋਕਾਂ ਨੇ ਮਨਰੇਗਾ ਦਾ ਕੰਮ ਨਹੀਂ ਕੀਤਾ, ਲੁੱਟ ਪਾਈ ਹੋਈ ਆ। ਮੈਂ ਹਾਲੇ ਕੱਲ੍ਹ ਕੇ ਪਰਸੋਂ ਅਸੀਂ ਬਲਾਕ ਵਿੱਚ ਫਿਰੋਜ਼ਪੁਰ 'ਚ ਲੜ ਕੇ ਆਏ ਆ, ਤਾਂ ਇੱਕ ਨਿਹਾਲੇ ਵਾਲੇ ਤੋਂ ਸੀਗਾ ਬੰਦਾ ਜਿਹਦੇ ਪੈਸੇ ਜਿਹੜੇ ਸੀ ਨਜਾਇਜ਼ ਉਹਨਾਂ ਨੇ ਖਾਤਾ ਲਾ ਕੇ ਪਾਤੇ। ਇੱਕ ਕੀ ਨਾਮ ਹੈ ਉਹ ਪਿੰਡ ਦਾ? ਕਮਾਲੇ ਵਾਲੇ ਤੋਂ ਸੀਗਾ, ਇੱਕ ਪੱਧਰੀ ਪਿੰਡ ਤੋਂ ਸੀਗਾ। ਤਿੰਨਾਂ ਪਿੰਡਾਂ ਦੀ ਜਿਹੜੀ ਸੀਗੇ ਖਾਤੇ ਕਿਸੇ ਦੇ ਲਾਤੇ, ਕੰਮ ਕਿਸੇ ਨੇ ਕੀਤਾ, ਪੈਸੇ ਕਿਸੇ ਦੇ ਖਾਤੇ 'ਚ ਆ ਗਏ। ਇਹ ਸਿਆਸੀ ਲੋਕਾਂ ਦੇ ਤੇ ਪ੍ਰਸ਼ਾਸਨ ਦੇ ਜਿਹੜੇ ਹੈਗੇ ਆ ਉਹ ਨੀਤੀ ਬਣੀ ਹੋਈ ਆ ਕਿ ਮਨਰੇਗਾ ਮਜ਼ਦੂਰਾਂ ਨੂੰ ਲੁੱਟ ਕਰੋ, ਇਹਨਾਂ ਨੂੰ ਖਰਾਬ ਕਰੋ ਤੇ ਕੰਮ ਤੇ ਨਾ ਜਾਣ। ਅੱਜ ਵੀ ਜਿਹੜਾ ਹੈਗਾ ਕਿ ਵੇਖੋ ਤੁਸੀਂ ਅੱਜ ਕਿੱਥੇ ਖੜੇ ਹੋ, ਅੱਜ ਕਿਹੜੀ ਜਗ੍ਹਾ ਤੇ ਖੜੇ ਹੋ ਤੇ ਕਿੱਥੇ ਪਿੱਛੇ ਮੈਂ ਦੇਖਿਆ ਸੀ ਔਰ ਸੁਣਿਆ ਵੀ ਸੀ ਤੁਹਾਡੇ ਨੇੜੇ ਪਿੰਡ ਦੇ ਕੰਮ ਚੱਲਣ ਡਿਆ ਸੀ। ਕੌਣ ਇਸ ਬਾਰੇ ਕੁਝ ਬੋਲ ਸਕਦਾ ਵੀ ਕਿੱਥੇ? ਕੀ ਨਾਮ ਆ ਭੈਣ ਜੀ ਤੁਹਾਡਾ?
ਤੁਸੀਂ ਤੁਸੀਂ ਬੋਲੋ। ਭੈਣ ਜੀ, ਕੀ ਨਾਮ ਹੈ ਤੁਹਾਡਾ? ਹੈਂ?
ਮਨਜੀਤ।
ਥੋੜਾ ਜਿਹਾ ਉੱਚੀ ਬੋਲਣਾ ਪਏਗਾ।
ਮਨਜੀਤ।
ਭੈਣ ਮਨਜੀਤ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਰਜੀਆ।
ਰੱਜੀ ਵਾਲਾ ਇੱਥੋਂ ਕਿੰਨੇ ਕਿਲੋਮੀਟਰ ਬਣ ਜਾਂਦਾ? ਅੱਠ ਕਿਲੋਮੀਟਰ ਫਿਰੋਜ਼ਪੁਰ ਤੋਂ ਆ ਸੈਣੀ ਵਾਲਾ ਬਾਰਡਰ ਹੋ ਗਿਆ ਤੇ ਅੱਠ ਕਿਲੋ
ਬਾਰਾਂ
ਬਾਰਾਂ।
ਅੱਠ ਇੱਥੋਂ
ਬਾਰਾਂ ਕਿਲੋਮੀਟਰ ਬਣਦਾ।
ਬਾਰਾਂ ਕਿਲੋ, ਬਾਰਾਂ ਤੇਰਾਂ ਕਿਲੋਮੀਟਰ ਤੋਂ ਤੁਸੀਂ ਰੱਜੀ ਵਾਲੇ ਤੋਂ ਆ ਕੇ ਕੰਮ ਕਰਦੇ ਹੋ ਤੇ ਤੁਸੀਂ ਰੱਜੀ ਵਾਲੇ ਤੋਂ ਪਰਾਂ ਨੂੰ ਪੱਧਰੂ ਨੂੰ ਜਾਂਦੇ ਹੋ।
ਹਾਂਜੀ।
ਪਹਿਲੀ ਬਸਤੀ ਕਿਹੜੀ ਹੈਗੀ ਆ?
ਕਮੋਆ।
ਕਮੋਵਾ ਵਾਲੀ ਬਸਤੀ। ਉਹ ਆਪਾਂ ਪਿੰਡ ਚੋਂ ਬਾਹਰ ਨਿਕਲ ਗਏ, ਇੱਕ ਕਿਲੋਮੀਟਰ ਤੇ ਬਸਤੀ ਆ ਬਾਹਰ ਕਮੋਵਾ ਵਾਲੀ ਬਸਤੀ ਹੈ ਨਾ। ਫਿਰ ਅੱਧਾ ਕਿਲੋਮੀਟਰ ਕਮੋਵਾ ਵਾਲੀ ਬਸਤੀ ਤੋਂ ਬੰਨ ਆ ਰਿਹਾ, ਉਹ ਨਿਆਲੇ ਵਾਲੇ ਤੋਂ ਔਰ ਬਾਰਾਂ ਤੇਰਾਂ ਕਿਲੋਮੀਟਰ ਤੋਂ ਜਾ ਕੇ ਉੱਥੇ ਲੇਬਰ ਜਾਂਦੀ, ਉਹ ਨਿਆਲੇ ਵਾਲਾ ਇੱਥੇ ਨਾਲ ਹੀ ਆ, ਹੈਨਾ? ਨਾਲ ਹੀ ਹੈ ਨਾ। ਤੇ ਨਿਆਲੇ ਵਾਲੇ ਤੋਂ ਲੇਬਰ ਉੱਥੇ ਲਾਈ ਜਾਂਦੀ ਆ ਤੇ ਨਿਆਲੇ ਵਾਲੀ ਦੀ ਜਗ੍ਹਾ ਤੇ ਇੱਥੇ ਲੇਬਰ ਲਾਈ ਜਾਂਦੀ ਆ। ਤਾਂ ਵੇਖੋ, ਇਹ ਹਾਲੇ ਵੀ ਮਨਰੇਗਾ 'ਚ ਸੁਧਾਰ ਨਹੀਂ ਹੈਗਾ। ਪਰ ਮਨਰੇਗਾ 'ਚ ਸੁਧਾਰ ਕਿਉਂ ਨਹੀਂ ਹੈਗਾ? ਕਿ ਤੁਸੀਂ ਸ਼ੁਰੂ ਤੋਂ ਸਿਆਸੀ ਲੋਕਾਂ ਦੇ ਜੋ ਤੁਸੀਂ ਸਾਡੇ ਆਗੂ ਨੇ ਸਿਆਸੀ ਲੋਕਾਂ ਤੋਂ ਜੋ ਸਿੱਖਿਆ ਉਹੋ ਹੀ ਕਰਦੇ ਆ। ਸਿਆਸੀ ਲੋਕਾਂ 'ਚ ਮੈਂ ਵੀ ਥੋੜ੍ਹਾ ਜਿਹਾ ਚਿਰ ਗੱਲਬਾਤ ਕਰਨ ਲਈ ਗਿਆ ਔਰ ਉਹਨਾਂ ਦੀ ਸਮਝ ਲੈਣ ਲਈ ਗਿਆ, ਉਹਨਾਂ ਦੇ ਕੋਲੇ ਗੱਲਾਂ ਕਿਹੜੀਆਂ ਨੇ ਸਾਡੇ ਲੋਕਾਂ ਨੂੰ ਮਿੱਠੇ ਹੋ ਕੇ ਖਿੱਚਣੀਆਂ। ਮੈਂ ਵੀ ਦੱਸ ਦਿੰਦਾ ਕਿ ਉਹ ਕਹਿੰਦੇ ਆ ਕਿ ਠੀਕ ਆ, ਸਾਡੀ ਪਾਰਟੀ ਜੁਆਇੰਟ ਕੀਤੀ ਆ ਤੁਸੀਂ, ਤੁਸੀਂ ਸਾਨੂੰ ਦੱਸੋ ਆਪਦੇ ਲਈ, ਤੁਸੀਂ ਆਪਦੇ ਲਈ ਕੀ ਮੰਗਦੇ ਹੋ? ਇਹਨਾਂ ਲੋਕਾਂ ਦਾ ਠੇਕਾ ਨਹੀਂ ਲੈ ਲਿਆ ਤੁਸੀਂ, ਠੀਕ ਹੈ? ਹੁਣ ਜਿਹੜਾ ਉਹਨਾਂ ਸਾਡਾ ਸਮਾਜ ਦਾ ਆਗੂ ਉਹਨਾਂ ਦੇ ਨਾਲ ਜੁੜਿਆ ਹੋਇਆ, ਠੀਕ ਹੈ, ਉਹਨੇ ਆਪਦੀ ਗੱਲ ਹੀ ਕਰਨੀ ਹੈ ਨਾ। ਦੂਸਰੀ ਗੱਲ ਕਰਨੀ ਹੈ ਕਿ ਵੇਖੋ, ਲੋਕਾਂ ਨੂੰ ਮੂੰਹ ਨਾਲ ਨਹੀਂ ਵਿਗਾੜਨਾ, ਗੱਲਾਂ ਦੇ ਨਾਲ ਉਹਨਾਂ ਨੂੰ ਸਾਰਾ ਕੁਝ ਹੀ ਦੇ ਦੇਣਾ, ਪਰ ਓਰੀਜਨਲ ਕਿਸੇ ਨੂੰ ਕੁਝ ਨਹੀਂ ਦੇਣਾ। ਗੱਲਾਂ ਨਾਲ ਮਿੱਠੇ ਰਹਿੰਦੇ ਆ, ਤੁਹਾਡੇ ਤੋਂ ਵਿਊ ਲੈ ਲੈਂਦੇ ਆ, ਸਾਡੇ ਵਰਗੇ ਲੜ ਕੇ ਬੋਲ ਦਿੰਦੇ ਆ, ਸਾਡਾ ਨਰੇਗਾ ਦਾ ਕੇਸ ਲਾ, ਸਾਡਾ ਕੰਮ ਦਾ ਕੇਸ ਲਾ ਦੇਣਾ, ਉਹ ਮਿੱਠੇ ਹੋ ਜਾਂਦੇ। ਇਸੇ ਤਰ੍ਹਾਂ ਜਿਹੜੇ ਦਫ਼ਤਰ ਦੇ ਮੁਲਾਜ਼ਮ ਨੇ, ਇਸੇ ਤਰ੍ਹਾਂ ਹੀ ਜਿਹੜੇ ਆ ਮਹਿਕਮੇ ਦੇ ਮੁਲਾਜ਼ਮ ਨੇ, ਇਹਨਾਂ ਦੇ ਨਾਲ ਪੂਰੀ ਸੈਟਿੰਗ ਆ। ਮੈਂ ਕੱਲ੍ਹ ਦੋ ਪਿੰਡਾਂ ਤੋਂ ਗੱਲ ਸੁਣੀ ਕਿ ਜਿਹੜੀ ਜਥੇਬੰਦੀ ਨਾਲ ਜੁੜ ਕੇ ਲੇਬਰ ਕੰਮ ਕਰਦੀ ਆ, ਉੱਥੋਂ ਮਹਿਕਮੇ ਵਾਲੇ ਆਪ ਹੀ ਕਹਿ ਦਿੰਦੇ ਆ ਕਿ ਬਲਾਕ ਵਾਲਿਆਂ ਨੂੰ ਥੋੜ੍ਹੇ ਘਣੇ ਤਾਂ ਪੈਸੇ ਦੇਣੇ ਹੀ ਪੈਂਦੇ ਆ। ਸ਼ਾਇਦ ਤੁਹਾਨੂੰ ਵੀ ਕਿਹਾ ਹੋਊਗਾ, ਹੈਨਾ, ਥੋੜ੍ਹੇ ਘਣੇ ਪੈਸੇ ਤਾਂ ਦੇਣੇ ਹੀ ਪੈਂਦੇ ਆ। ਹੁਣ ਤੁਸੀਂ ਦੱਸੋ ਕਿ ਨਰੇਗਾ 'ਚ ਤੁਸੀਂ ਐਡੀ ਦੂਰੋਂ ਕੰਮ ਕਰਨ ਆਉਂਦੇ ਹੋ, ਹੈਨਾ? ਕੀ ਨਾਮ ਆ ਪੁੱਤ? ਕਿਰਨਾ ਭੈਣ, ਨੇੜੇ ਆ ਜਾਓ ਕੈਮਰਾਮੈਨ। ਕਿੰਨਾ ਕਿਰਾਇਆ ਲਾ ਕੇ ਆਉਂਦੇ ਹੋ?
ਪੰਜਾਹ।
ਪੰਜਾਹ ਰੁਪਏ ਡੇਲੀ ਦਾ ਕਿਰਾਇਆ ਲਾ ਕੇ ਆਉਂਦੇ ਹੋ, ਹੈ ਨਾ?
ਹਾਂਜੀ। ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਆਪਣੇ ਵਹੀਕਲ ਵਹੀਕਲ ਤੇ ਤਾਂ ਚਲੋ ਕਿਰਾਇਆ ਹੋ ਗਿਆ, ਸੰਦ ਵੀ ਆਪਦੇ ਲਾ ਕੇ ਬਣਾ ਕੇ ਲਿਆਉਂਦੇ, ਹੈ ਨਾ?
ਹਾਂਜੀ।
ਅਤੇ ਦਿਹਾੜੀ ਵੀ ਤੁਹਾਨੂੰ ਕਦੀ ਪੂਰੀ ਮਿਲਦੀ ਹੈ, ਕਦੀ ਘੱਟ ਮਿਲਦੀ ਹੈ, ਸਹੀ ਗੱਲ ਆ?
ਹਾਂਜੀ। ਹਾਂ।
ਤਾਂ ਫਿਰ ਹੁਣ ਤੁਸੀਂ ਜਿਹੜਾ ਕੰਮ ਕਰਦੇ ਹੋ, ਇਹਦੇ ਵਿੱਚੋਂ ਦਫ਼ਤਰ ਵਾਲਿਆਂ ਨੂੰ ਕੀ ਦਈਏ ਬਈ,
ਪਰਸੋਂ ਅਸੀਂ ਭਾਜੀ ਤੁਰ ਕੇ ਗਏ, ਤੁਰ ਕੇ ਗਏ ਇੱਥੋਂ।
ਹੈ ਨਾ? ਖੱਜਲ ਖਰਾਬ ਹੁੰਦੇ ਆ।
ਹਾਂਜੀ, ਇੱਥੋਂ ਅਸੀਂ ਤੁਰ ਕੇ ਗਏ ਅਸੈਨੀ ਵਾਲੇ ਬਾਡਰ ਤੋਂ ਤੇ ਅਸੀਂ ਬਾਰੇ ਕਿਆ ਤੀਕਰ ਤੁਰ ਕੇ।
ਕੀ ਕੀ ਨਾਮ ਕੀ ਆ ਤੁਹਾਡਾ?
ਮੇਰਾ ਨਾਮ ਸੀਮਾ, ਪਿੰਡ ਰੱਜੀ ਵਾਲਾ।
ਪਿੰਡ ਕਿਹੜਾ?
ਰੱਜੀ ਵਾਲਾ।
ਨਾਮ ਕੀ ਦੱਸਿਆ ਸੀ?
ਹਾਂ,
ਸੀਮਾ ਭੈਣ, ਤੁਹਾਨੂੰ ਪਤਾ ਕਿ ਲੇਬਰ ਨੂੰ ਲੈ ਕੇ ਆਣਾ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ।
ਹਾਂਜੀ।
ਤੁਹਾਨੂੰ ਪਤਾ ਕਿ ਵਹੀਕਲ ਇੱਥੇ ਤੁਹਾਡਾ ਪੀਣ ਖਾਣ ਦਾ, ਸਾਫ਼ ਪਾਣੀ ਦਾ, ਡਾਕਟਰੀ ਦਾ ਸਾਰਾ ਜਿਹੜੇ ਜ਼ਿੰਮੇਵਾਰੀ ਹੁੰਦੀ ਉਹ ਪ੍ਰਸ਼ਾਸਨ ਦੀ ਹੁੰਦੀ ਆ।
ਕੁਛ ਨਹੀਂ। ਹਾਂਜੀ।
ਇਹ ਕਾਨੂੰਨ ਜਿਹੜਾ ਹੈਗਾ ਨਾ, ਉਹ ਸਾਡਾ ਲਾਗੂ ਕਿਉਂ ਨਹੀਂ ਹੁੰਦਾ? ਕਿ ਕਿਉਂਕਿ ਵੇਖੋ, ਜਥੇਬੰਦੀ ਨੇ ਮਿਹਨਤ ਕੀਤੀ, ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਪਤਾ ਲੱਗਿਆ, ਤੁਸੀਂ ਫਾਰਮ ਭਰਿਆ, ਦਫ਼ਤਰ 'ਚ ਜਾ ਕੇ ਕੰਮ ਕੀਤਾ, ਕੰਮ ਮੰਗਿਆ, ਕੰਮ ਮਿਲ ਗਿਆ, ਮਜਬੂਰ ਹੋ ਕੇ, ਸੁਣੋ, ਮਜਬੂਰ ਹੋ ਕੇ।
ਕੋਈ ਕੇਅਰ ਹੀ ਨਹੀਂ।
ਪਰ ਉਹ ਦਫ਼ਤਰ ਦੇ ਨਾਲ ਜਿਹੜੇ ਜਥੇਬੰਦੀ ਦੇ ਲੀਡਰ ਨੇ, ਉਹਨਾਂ ਕੋਲੇ ਤੋੜਨ ਦਾ ਬੜਾ ਤਰੀਕਾ। ਅੱਜ ਵੀ ਦੋ ਕੁੜੀਆਂ ਮਿਲੀਆਂ ਨੇ ਇੱਥੋਂ ਦੇ ਮਹਿਕਮੇ ਦੇ ਵੀ ਕਹਿੰਦੇ ਆ ਪੰਜ ਸੱਤ ਬੰਦੇ ਪਾ ਲਾ ਹਾਜ਼ਰੀ 'ਚ, ਹੈਨਾ? ਦਫ਼ਤਰ ਵਾਲੇ ਵੀ ਕਹਿੰਦੇ ਪੰਜ ਸੱਤ ਬੰਦੇ ਹਾਜ਼ਰੀ 'ਚ ਪਾ ਲਓ। ਜਦੋਂ ਹਾਜ਼ਰੀ 'ਚ ਪਾ ਲੈਂਦੇ ਆ, ਪੈਸੇ ਆ ਜਾਂਦੇ ਆ, ਹੌਲੀ ਜਿਹੀ ਫੋਨ ਕਰਦੇ, ਲਿਓ ਦੋ ਤਿੰਨ ਦੇ ਸਾਨੂੰ ਵੀ ਦਵਾ ਦਿਓ, ਰਲ ਕੇ ਖਾਂਦੇ ਆ, ਹੈਨਾ?
ਹੂੰ।
ਇਹ ਆ ਬੰਦੇ ਤੋੜਨ ਦੀ ਗੱਲ। ਤੁਸੀਂ ਇਕੱਠੇ ਨਾ ਹੋਵੋ, ਤੁਸੀਂ ਇਕੱਠੇ ਨਾ ਹੋਵੋ, ਉਹ ਲਾਲਚ ਦਿੰਦੇ ਆ। ਇਹ ਇਕੱਠੇ ਹੋ ਕੇ ਰੌਲਾ ਨਾ ਪਾਉਣ, ਅਸੀਂ ਇਹਨਾਂ ਜੋਗੇ ਰਹੀਏ, ਸਾਡੇ ਜੋਗੇ ਰਹੀਏ। ਤੇ ਲੁੱਟ ਕਰਨ ਦਾ ਤਰੀਕਾ ਇਹ ਆ ਕਿ ਜਥੇਬੰਦੀ ਨੂੰ ਪਾੜ ਕੇ ਰੱਖੋ। ਇਸ ਦੇ ਸੰਬੰਧ ਵਿੱਚ ਵੇਖੋ, ਬੜੇ ਦੁੱਖ ਦੀ ਗੱਲ ਆ, ਬੜੇ ਦੁੱਖ ਦੀ ਹੈ।
ਕਦੀ ਕਹਿ ਦਿੰਦੇ ਆਏ ਨਹੀਂ, ਕਦੇ ਕਦੇ ਕਹਿ ਦਿੰਦੇ ਨੇ ਕੰਮ ਇੱਥੇ ਕਰੋ, ਕਦੀ ਉੱਥੇ ਕਰੋ। ਜਿਹੜੇ ਨੇੜੇ ਵਾਲੇ ਨੇ ਦੂਰ ਲਾਏ ਨੇ ਤੇ ਜਿਹੜੇ ਦੂਰ ਵਾਲੇ ਨੇ ਉਹ ਨੇੜੇ ਲਾਏ।
ਵੇਖੋ, ਉਹ ਤਾਂ ਮੈਂ ਦੱਸਿਆ, ਖੱਜਲ ਖਰਾਬ ਕਰਨਾ, ਐ ਕਰਨਾ, ਹੈ ਨਾ?
ਹਾਂ,
ਇੱਧਰਲੇ ਕੰਮ ਬੰਦੇ ਆ, ਕੰਮ ਵੀ ਇੱਥੇ, ਬੰਦੇ ਵੀ ਇੱਥੇ, ਇਹਨਾਂ ਨੂੰ ਇੱਧਰ ਨੂੰ ਲੈ ਜਾਓ, ਇੱਧਰਲਾ ਬੰਦਾ ਜਿਹੜਾ ਇੱਧਰ ਨੂੰ ਲੈ ਜਾਓ, ਹੈ ਨਾ?
ਹੁਣ ਹਾਂ,
ਵੇਖੋ ਇਹ ਹਾਂ, ਇਹ ਰਾਜੇ ਇਹ ਰਾਜੇ ਇਹ ਗੱਲ ਸਮਝਾਉਣੇ ਨੂੰ ਮੈਨੂੰ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਵੀਹ ਸਾਲ ਹੋ ਗਿਆ।
ਹੁਣ ਇਹਨਾਂ ਨੂੰ ਨੇੜਾ ਹੈ ਤੇ ਉਹ ਸਾਡੇ ਪਿੰਡ ਲਾਏ ਨੇ ਤੇ ਉਹ ਪਿ- ਪਿੰਡ ਵਾਲੇ ਨੇ ਜਿਹੜੇ ਉਹ ਇੱਥੇ ਲਾਏ ਨੇ।
ਇੱਕ ਆ ਅਮਰਜੀਤ ਆ ਜਿਹੜੀ ਬਲਾਕ ਪ੍ਰਧਾਨ ਆ, ਤੇ ਚਾਹੇ ਹੋਰ ਥੋੜ੍ਹੇ ਜਿਹੇ ਬੰਦੇ ਰਹਿ ਗਏ ਆ, ਪਰ ਜਿਹਨੂੰ ਦਫ਼ਤਰ ਵਿਖਾਈਦਾ ਉਹ ਕਹਿੰਦੇ ਲੈ ਵੀ ਸਾਡਾ ਤਾਂ ਹੁਣ ਕੰਮ ਚੱਲ ਪੈਣਾ, ਸਾਡਾ ਤਾਂ ਕੰਮ ਚੱਲ ਪੈਣਾ, ਸਿੱਧੀ ਸਾਡੀ ਸੈਟਿੰਗ ਆ, ਅਸੀਂ ਕਮਾਊ ਪੁੱਤਰ ਹੋ ਗਏ ਆ, ਪਲੇਠੀ ਦੀ ਧੀ ਹੋ ਗਈ ਵੀਡੀਓ ਦੀ, ਹੈ ਹੈ ਪਲੇਠੀ ਦੀ ਧੀ ਹੋ ਗਈ ਮੈਂ ਏਪੀਓ ਦੀ, ਪਲੇਠੀ ਦੀ ਧੀ ਹੋ ਗਈ ਹੈ ਐਮਐਲਏ ਦੀ, ਹੁਣ ਬੱਗੇ ਦੀ ਕੀ ਲੋੜ ਆ?
ਹੂੰ।
ਪਰ ਖੱਜਲ ਖਰਾਬ ਕਿੰਨਾ ਕਰਦੇ ਆ। ਕਦੀ ਤੁਸੀਂ ਲਾਇਆ ਇਹ ਸਿਸਟਮ?
ਪਰ ਇਹ ਸੋਚਿਆ ਨਹੀਂ, ਇਹ ਨਹੀਂ ਸੋਚਿਆ, ਨਹੀਂ ਸੋਚਿਆ।
ਕਦੀ ਸੋਚਿਆ? ਤਾਂ ਫਿਰ ਮੇਰੀ ਮਿਹਨਤ ਕਿੱਥੇ ਗਈ ਬਈ? ਮੈਂ ਬੇਨਤੀ ਕਰੂੰਗਾ ਬਲਾਕ ਪ੍ਰਧਾਨ ਨੂੰ ਵੀ ਦੋ ਵਿਚਾਰ ਆਪਣੀਆਂ ਗੱਲਾਂ ਕਰਨਗੇ ਦੋ ਵਾਰ।
ਹਾਂਜੀ।
ਜੈ ਭੀਮ, ਜੈ ਭਾਰਤ। ਅਸੀਂ ਇਹ ਹੀ ਕਵਾਂਗੇ ਵੀ ਸਾਨੂੰ ਦੂਰ ਸੱਟਿਆ ਜਾਂਦਾ, ਏਡੀ ਏਡੀ ਦੂਰ ਤੀਕਰ ਕਿਰਾਇਆ ਭਾੜਾ ਲਾ ਕੇ ਆਈਦਾ, ਬਹੁਤ ਔਖਾ ਲੱਗਦਾ। ਹੁਣ ਅਸੀਂ ਰੱਜੀ ਵਾਲੇ ਤੋਂ ਸੈਣੀ ਵਾਲੇ ਬਾਡਰ ਤੇ ਕੰਮ ਕਰ ਰਹੇ ਹਾਂ।
ਆਓ ਮਾੜਾ ਜਿਹਾ ਬਾਰਡਰ ਵੀ ਵਿਖਾਈਏ ਫਿਰ, ਹੈਨਾ? ਹਾਂ, ਰੱਜੀ ਵਾਲੇ ਤੋਂ ਸੈਣੀ ਵਾਲਾ ਬਾਰਡਰ, ਉਹ ਤੁਹਾਡੇ ਡੱਬੇ ਵੀ ਰੋਟੀਆਂ ਵਾਲੇ ਪਏ ਨੇ, ਹੈਨਾ?
ਹਾਂ,
ਆਹ ਉੱਤੇ ਕੰਧ ਜੀ ਤੇ ਰੱਖੇ ਹੋਏ ਆ। ਇੱਥੇ ਪਹਿਲੋਂ ਪਾਣੀ ਦਾ ਅਰੇਂਜਮੈਂਟ ਹੁੰਦਾ ਸੀਗਾ, ਹੈ।
ਨਹੀਂ ਅਰੇਂਜਮੈਂਟ ਨਹੀਂ ਹੈਗਾ, ਪਾਣੀ ਪਾਣੀ ਦਰਿਆ ਹੈ।
ਮਾੜਾ ਜਿਹਾ ਇੱਧਰ ਨੂੰ ਆਇਓ। ਆਹ ਕਾ ਕਾਹਦੀ ਖਿੜਕੀ ਹੈਗੀ ਆ?
ਹਾਂਜੀ, ਇੱਥੇ ਤਾਂ ਉਹ ਕਹਿੰਦੇ ਦਰਿਆ ਚ ਪੀਣਾ।
ਨਹੀਂ ਨਹੀਂ, ਆਹ ਖਿੜਕੀ ਕਿਹੜੀ ਹੈ ਜਿੱਥੇ ਖੜੇ ਜੇ ਸਮ
ਠੀਕ ਠੀਕ
ਆ ਫੜਾ ਆ ਜਿੱਥੇ ਮੇਰੀਆਂ ਭੈਣਾਂ ਲੇਬਰ ਵਾਲੀਆਂ ਖੜੀਆਂ, ਇਹਦੀ ਬੈਕ ਸਾਈਡ ਤੇ ਟਿਕਟ ਕੱਟਣ ਵਾਲਾ ਜਿਹੜਾ ਸਟੇਸ਼ਨ ਆ, ਸੈਣੀ ਵਾਲਾ ਬਾਰਡਰ ਆ, ਸੈਣੀ ਵਾਲਾ ਬਾਰਡਰ ਆ, ਜਿੱਥੇ ਸਰਦਾਰ ਭਗਤ ਸਿੰਘ ਜੀ ਨੇ ਇੱਥੇ ਜਗ੍ਹਾ ਬਣੀ ਹੋਈ ਆ, ਲੋਕੀ ਦੂਰੋਂ ਦੂਰੋਂ ਤੋਂ ਵੇਖਣ ਆਉਂਦੇ ਆ। ਔਰ ਪਾਕਿਸਤਾਨ ਨੂੰ ਲਾਹੌਰ ਇੱਥੋਂ ਥੋੜ੍ਹਾ ਜਿਹਾ ਦੂਰ ਹੈਗਾ, ਫਿਰੋਜ਼ਪੁਰ ਇੱਥੋਂ ਸਾਡਾ ਅੱਠ ਕਿਲੋਮੀਟਰ ਤੇ ਦੂਰੀ ਹੈਗਾ। ਤਾਂ ਬਾਰਡਰ ਤੇ ਸਾਡੀਆਂ ਕੁੜੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾ ਬਜ਼ੁਰਗ ਜਿਹੜੀਆਂ ਹੈਗੀਆਂ ਕੰਮ ਕਰਨ ਤੇ ਆਉਂਦੀਆਂ। ਬੜੇ ਦੁੱਖ ਦੀ ਗੱਲ ਆ, ਪ੍ਰਸ਼ਾਸਨ ਨੂੰ ਸ਼ਰਮਸ਼ਾਰ ਹੋਣੀ ਚਾਹੀਦੀ ਆ ਕਿ ਬਿਲਕੁਲ ਰੱਜੀ ਵਾਲੇ ਦੇ ਨਾਲ ਕੰਮ ਚੱਲਦਾ ਪਿਆ, ਉੱਥੇ ਕੰਮ ਦੇਣਾ ਚਾਹੀਦਾ ਸੀਗਾ। ਇਹ ਨਾਲ ਪੰਜਾਹ ਪੰਜਾਹ ਰੁਪਈਆ ਕਿਰਾਇਆ ਦੇ ਕੇ ਔਰ ਮਾੜਾ ਵਹੀਕਲ ਮਿਲਿਆ ਹੋਇਆ, ਕੱਲ੍ਹ ਪਰਸੋਂ ਤੁਰ ਕੇ ਗਈਆਂ ਹੋਈਆਂ। ਤਾਂ ਸਾਡੀ ਮੰਗ ਆ ਸਰਕਾਰ ਕੋਲੋਂ ਕਿ ਇਹ ਜਲਦੀ ਜਿਹੜਾ ਹੈਗਾ, ਇਹ ਇਹਦਾ ਜਿਹੜਾ ਡਿਸੀਜਨ ਹੈਗਾ, ਜਿੱਥੇ ਪਿੰਡ ਦੇ ਨਾਲ ਕੰਮ ਹੈਗਾ, ਲੇਬਰਾਂ ਨੂੰ ਦਿੱਤਾ ਜਾਵੇ।
ਨਹੀਂ, ਰਾਤੀ ਅੱਠ ਵਜੇ ਫਿਰ ਦੂਰੋਂ ਆਈਦਾ ਤਾਂ ਕਹਿ ਦਿੰਦੇ ਨੇ ਤੁਸੀਂ ਲੇਟ ਆਏ ਜੇ, ਤੇ ਫਿਰ ਵੇਖੋ ਤੁਸੀਂ ਹਿਸਾਬ ਲਾਓ ਪਿੰਡ ਕਿੱਥੇ ਆ ਤੇ ਆ ਬਾਰਡਰ ਕਿੱਥੇ ਆ।
ਹਾਂ, ਚਲੋ ਜੀ,
ਠੀਕ ਹੈ ਨਾ? ਕਿੱਥੋਂ ਪਿੰਡ ਤੋਂ ਚੱਲੀ ਤੇ ਕਿੱਥੇ ਬਾਰਡਰ ਹੈ।
ਨੇੜੇ ਕਰੋ ਜੀ। ਕੀ ਨਾਮ ਆ ਭੈਣ ਜੀ?
ਸੀਮਾ।
ਸੀਮਾ ਭੈਣ, ਹੁਣ ਗੱਲ ਕਰ, ਕੀ ਕਰਨੀ ਹੈ?
ਮਤਲਬ ਕਿ ਵੀ ਅਸੀਂ ਵੀ ਵੇਖੋ ਜੇ ਕੰਮ ਕਰਨੇ ਆ ਤੇ ਜੇ ਲੇਟ ਆਉਣੇ ਆ ਤੇ ਫਿਰ ਲੇਟ ਤੋਂ ਵੀ ਕਹਿੰਦੇ ਆ, ਠੀਕ ਹੈ ਨਾ?
ਬਾਰਾਂ ਤੇਰਾਂ ਕਿਲੋਮੀਟਰ ਪੂਰਾ ਫਿਰੋਜ਼ਪੁਰ ਸ਼ਹਿਰ ਕ੍ਰਾਸ ਕਰਦੇ ਹੋ, ਜਾਮ ਵੀ ਹੁੰਦਾ, ਫਾਟਕ ਵੀ ਪੈਂਦੇ ਆ ਤੁਹਾਨੂੰ, ਹਨਾ?
ਹਾਂਜੀ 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 ਹਾਂਜੀ
ਤਾਂ ਥੋੜਾ ਘਣਾ ਜੇ ਲੇਟ ਹੋ ਗਏ ਤੇ ਕਹਿੰਦੇ ਆ, ਜਦੋਂ ਕੰਮ ਹੀ ਮਿੰਤੀ ਦੇ ਦਿੰਦੇ ਫਿਰ ਲੇਟ ਤੇ ਜਲਦੀ ਦਾ ਕੋਈ ਮਸਲਾ ਹੀ ਨਹੀਂ ਹੈਗਾ।
ਹਾਂਜੀ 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 ਹਾਂਜੀ
ਤਾਂ ਵੇਖੋ, ਮੈਂ ਫਿਰ ਤੁਹਾਨੂੰ ਇੱਕ ਗੱਲ ਕਰਾਂਗਾ ਕਿ ਜੇ ਤੁਸੀਂ ਇਕੱਠੇ ਹੋ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕਰ ਸਕਦੇ ਹੋ, ਜੇ ਤੁਸੀਂ ਕਹੋ ਇਕੱਲੇ ਇਕੱਲੇ ਤੇ ਨਹੀਂ ਹੋ ਸਕਦਾ, ਆਓ ਜਿਹੜੇ ਸਾਡੇ ਗੁਦਾਰ ਲੋਕ ਆ ਉਹਨਾਂ ਨੂੰ ਵੀ ਇੱਕ ਮੌਕਾ ਦੇ ਸਕਦੇ ਆ, ਜੇ ਆ ਕੇ ਉਹ ਬਲਾਕ ਪ੍ਰਧਾਨਾਂ ਨੂੰ ਸਹੀ ਤਰੀਕੇ ਨਾਲ ਫੈਸਲੇ ਦੀ ਤੇ ਇੱਕ ਭਰੋਸਾ ਦਵਾ ਸਕਣ ਤੇ ਉਹਨਾਂ ਨੂੰ ਮੌਕਾ ਦੇ ਸਕਦੇ ਆ।
ਹਾਂਜੀ। ਅਸੀਂ ਤਾਂ ਇਹ ਕਹਿੰਦੇ ਨੇੜੇ ਕੰਮ ਸਾਨੂੰ ਦੇ ਦੇਣ।
ਪਰ ਇਹ ਕੰਮ ਤਾਂ ਹੋਣੇ ਆ ਤੁਹਾਡੇ ਏਕੇ ਨਾਲ, ਇਕੱਠੇ ਹੋ ਕੇ, ਤੁਹਾਡੀ ਸਮਝਦਾਰੀ ਨਾਲ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ
ਹਾਂ, ਸਹੀ।
ਜੈ ਭਾਰਤ।
ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਹਾਂ, ਉਹਦੇ ਤੁਰ ਪੈਂਦੇ।